ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸਮਰ ਵੀਰ ਕੋਲ ਆਪਾਂ ਆਏ ਹਾਂ, ਛੋਟੇ ਵਪਾਰੀ ਦੇ ਕੋਲ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ, ਚਾਰੇ ਦੀਆਂ ਚਾਰੇ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ। ਇੱਕ ਆ ਚੰਗੇ ਰਿਕਾਰਡ ਵਾਲੀ ਇੱਕ ਤੋਕੜ ਵੈੜ ਤੁਹਾਨੂੰ ਦਿਖਾਉਣੀ ਆ। ਸੱਜਣ ਨੇ ਜਿਹਨੇ ਚੰਗਾ ਦੁੱਧ ਕੱਢੇ, ਜਿਹੜਾ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਚੰਗੇ ਰਿਕਾਰਡ ਵਾਲੀ ਕੋਈ ਬਿਨਾਂ ਬੱਚੇ ਤੋਂ ਗਾਂ ਹੋਵੇ। ਤੇ ਬਾਕੀ ਤਿੰਨ ਜਿਹੜੀਆਂ ਤਾਜ਼ੀਆਂ ਸੂਈਆਂ, ਬੱਚੇ ਸਾਰਿਆਂ ਦੇ ਹੈਗੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਬਸ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਹਰਿੰਦਰ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ 77105 99181।
ਤੇ ਚਾਰ ਫਿਰ ਅੱਜ?
ਅੱਜ ਚਾਰ ਜੀ।
ਉਦਣ ਵਾਲਾ ਵਿਕ ਗਿਆ ਮਾਲ ਫਿਰ?
ਹਾਂਜੀ, ਉਹ ਅੱਧੇ ਘੰਟੇ ਦੇ ਵਿੱਚ।
ਠੀਕ ਆ।
ਹਾਂਜੀ।
ਤੇ ਅੱਜ ਫਿਰ ਸ਼ੁਰੂਆਤ ਆ ਵੱਡੀ ਗਾਂ ਤੋਂ ਹੀ ਕਰ ਲਈਏ।
ਹਾਂਜੀ।
ਸਾਰਿਆਂ ਤੋਂ ਉੱਚਾ ਕੱਦ ਇਹਦਾ ਹੀ ਆ। ਤੇ ਬਿਨਾਂ ਬੱਚੇ ਤੋਂ ਹੀ ਆ?
ਹਾਂਜੀ, ਬਿਨਾਂ ਬੱਚੇ ਤੋਂ ਹੀ।
ਕਿੰਨਾ ਦੁੱਧ ਇਹਦੇ ਕੋਲ?
ਤੇ
15 ਹੋਏਗਾ ਜੀ।
15 ਲੀਟਰ ਹੈਗਾ ਪੱਕਾ ਦੁੱਧ?
ਹਾਂਜੀ, 15, ਹਾਂ, ਜੇ ਇਸ ਤਰ੍ਹਾਂ ਕਿਸੇ ਖੜਨੀ ਫਿਰ 14 ਕਿਲੋ ਦੀ ਫਿਰ।
ਪੱਕਾ ਬਾ।
ਅੱਛਾ।
ਉਹਦਾ ਦੁੱਧ 15 ਹੀ।
ਤੇ ਇਹਨੇ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ ਉਤਰਾ?
ਸੱਜਣ ਨੇ 35 36 ਵਧੀਆ ਆਰਾਮ ਨਾਲ।
ਅੱਛਾ, 35-36 ਲੀਟਰ ਇਹਨੇ ਸੱਜਣ ਨੇ ਚਵਾਇਆ ਹੈ।
ਹਾਂ, ਹਾਂਜੀ, ਉਹ ਤਾਂ ਤੋਕੜ ਹੀ ਇਹਦੀ ਤੋਕੜੀ
ਖੋਲੋ ਹਾਂ ਫਿਰ ਤੋਰੀਏ। ਤੋਕੜ ਹੀ ਆ ਜਿਹੜੀ, ਤੋਕੜ ਕੋਈ 15 ਲੀਟਰ ਦੁੱਧ ਆ ਜਿਹੜਾ, ਤੇ ਹੈਗੀ ਜਿਹੜੀ ਚੰਗੇ ਰਿਕਾਰਡ ਵਾਲੀ ਆ, ਜਿਹੜੀ ਪੂਰੀ ਫੁੱਲ ਬਰੀਡ ਚ ਆ ਜਿਹੜੀ ਗਾਂ। ਜੇ ਫਾਰਮਾਂ 'ਚ ਹੁੰਦੀਆਂ ਇਹੋ ਜਿਹੀਆਂ ਗਾਵਾਂ, ਅਕਸਰ ਫਾਰਮਾਂ 'ਚ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਇਹੋ ਜਿਹੀਆਂ ਗਾਵਾਂ। ਦੇਖ ਸਕਦੇ ਮਿਲਕ ਵੇਨ ਵੀ ਜਿਹੜੀਆਂ ਪੈਪਾਂ ਹੀ ਲੱਗੀਆਂ ਵਾ, ਤੇ ਰੰਗ ਰੂਪ ਦੇ ਵੀ ਬੜੀ ਸੋਹਣੀ ਆ। ਇੱਕ ਮਿੰਟ ਇੱਥੇ ਖਿਲਾਰ ਦਈਏ ਆਪਾਂ।
ਫਰਕ ਦਾ ਥੋੜਾ ਥਣ ਛੋਟਾ ਰੱਖਦੀ ਪਰ ਕੋਈ ਇੱਕ ਦੋ ਧਾਰਾਂ ਦਾ ਹੋ ਸਕਦਾ ਫਰਕ।
ਅੱਛਾ।
ਆਹ ਵੇਖੋ, ਥੋੜਾ ਛੋਟਾ ਰੱਖਦੀ, ਕੋਈ ਫਰਕ ਨਹੀਂ ਹੈਗਾ ਕੋਈ, ਇੱਕ ਦੋ ਧਾਰਾਂ ਦਾ ਹੋ ਸਕਦਾ।
ਅੱਛਾ, ਠੀਕ ਹੈ, ਠੀਕ ਆ।
ਹਾਂ,
ਬਾਕੀ ਆ ਦੇਖ ਸਕਦੇ ਕਾਫੀ ਮੋਟੀ ਮਿਲਕ ਵੇਨ ਜਿਹੜੀ ਲੱਗੀ ਆ, ਤੇ ਹਵਾਨੇ ਤੇ ਨਾੜਾਂ ਵੀ ਦੋਵੇਂ ਪਾਸੇ ਚੰਗੀਆਂ। ਲੈ ਜਾ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ 45 ਕਰ ਦਈਏ।
ਅੱਛਾ, ਵਿੱਚੋਂ ਕਰ ਦੋਗੇ ਮਾਨਤਾਨ?
ਹਾਂਜੀ, 40 ਦੀ ਦੇ ਦਾਂਗੇ।
ਅੱਛਾ, 40,000 ਦੀ।
40 ਚ ਵੀ ਛੋਟ ਛੱਪਾ ਕਰ ਦਾਂਗੇ ਤੇ ਗਾਂ ਦੇ ਦੇਣੀ ਅੜਕਾ।
ਅੱਛਾ, ਅੱਜ ਗਾਂ ਦੇ ਦੇਣੀ ਆ।
ਹਾਂਜੀ, ਦੇ ਦੇਣੀ।
ਤੇ ਬਾਕੀ ਚੰਗੇ ਵਿੱਠ ਪੁੜੇ ਵਾਲੀ। ਬਾਕੀ ਇਹਦਾ ਮੁੱਲ ਨਿਰਾ ਦੁੱਧ ਦਾ ਨਹੀਂ ਆ, ਇਹਦਾ ਨਾਲ ਇਹ ਕਿ ਜਾਤ ਪਾਤ ਬਰੀਡ ਦਾ ਵੀ ਜਿਹੜਾ ਇਹਦਾ ਮੁੱਲ ਆ।
ਹਾਂਜੀ, ਬਰੀਡ।
ਬਾਕੀ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਆ, ਮੂੰਹੋਂ ਚਾਰ ਦੰਦ ਆ।
ਆ ਚੌਗੀ ਵੱਛੀ ਜੀ,
ਹਾਂਜੀ।
ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਸੂਈ ਨੂੰ ਹਫਤਾ ਹੋ ਗਿਆ ਜੀ ਅੱਜ।
ਹਫਤਾ ਹੋ ਗਿਆ।
ਹਾਂਜੀ, ਦੁੱਧ ਇਸ ਟਾਈਮ 18 ਕਿਲੋ ਤਿਆਰ ਜੀ ਬਾਈ।
ਦੁੱਧ ਕਿੰਨਾ ਤਿਆਰ ਕਰ ਗਈ? 18 ਲੀਟਰ ਤਿਆਰ ਬਿਲਕੁਲ।
ਦੋ,
ਪੂਰਾ ਲੀਟਰ ਮਰਾ ਕੇ ਦਾਂਗੇ ਘਰੋਂ,
ਅੱਛਾ, ਪੂਰੀ ਤਸੱਲੀ ਕਰਕੇ ਦੋਗੇ।
ਹਾਂ, ਪੂਰੀ ਤਸੱਲੀ ਕਰਕੇ
ਤਸੱਲੀ ਕਰਾ ਕੇ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ 20 ਤੋਂ ਬਾਹਰ ਹੀ ਜਾਊਗੀ।
20।
ਅੱਛਾ, 20 ਬਾਹਰ ਹੀ ਚੱਲੂਗੀ।
ਹਾਂਜੀ ਹਾਂਜੀ।
ਤੋਰੋ ਫਿਰ ਇਹਨੂੰ।
ਬੱਚੇ ਜਿਹੜੇ ਇਹਨਾਂ ਦੇ ਉਧਰ ਬੱਝੇ, ਬੱਚੇ ਤੁਹਾਨੂੰ ਹੁਣੇ ਦਿਖਾ ਦਿੰਦੇ।
ਭਾਜੀ ਬਿਲਕੁਲ ਨਾੜੂ ਅਜੇ ਨਾਲ ਦੇ ਬੱਚੇ ਵਿਖਾ ਦਿੰਦੇ।
ਮਗਰ ਇਹਦੇ ਕੀ ਆ?
ਮੱਛੀ ਜੀ।
ਮੱਛੀ ਜੇ।
ਮਗਰ ਇਹਦੇ ਵੱਛੀ ਆ ਤੇ ਨਾੜੂ ਜਿਹੜਾ ਨਾਲ ਹੀ ਆ। ਪਹਿਲਾ ਹੀ ਸੂਆ ਇਹਦਾ, ਹਫਤੇ ਦੀ ਸੂਈ ਦੱਸਦੇ, ਦੁੱਧ 18 ਲੀਟਰ ਇਹਦੇ ਕੋਲ ਤਿਆਰ ਦੱਸਦੇ। ਚੰਗੀ ਜਵਾਨ ਆ ਕੱਦ ਕਾਠ ਪੱਖੋਂ ਵੀ।
ਦੰਦ ਵਿਖਾਉਣੇ ਜੀ?
ਦੰਦ ਦਿਖਾ ਦਿਓ।
ਲਿਆ ਸਮਝ ਲਿਆ, ਦੰਦ ਵਿਖਾ ਦੇ।
ਬਾਕੀ ਆ ਦੇਖ ਸਕਦੇ ਛਿੱਗੀ ਤੇ ਦਹੀਂ ਆ ਜਿਹੜੇ ਬਰਾਬਰ ਕਰਨ, ਇਹ ਪੂਰੇ ਬਰਾਬਰ ਨਹੀਂ ਜਿਹੜੇ ਉਹ ਵੀ ਹੋਏ, ਬਾਕੀ ਆਪਣੀ ਸਮਝਣਾ ਕੋਈ ਵੇਖ ਲੈ। ਤੇ ਇਹਦਾ ਮੁੱਲ ਫਿਰ
ਕਿੰਨਾ ਕਰਦੀ ਮੁੱਲ ਦਾ?
ਜਾਇਜ਼ ਜਿਹਾ ਕਰੋ ਫਿਰ, ਜਾਇਜ਼ ਜਿਹਾ।
ਹਾਂਜੀ, ਲੈ 65,000 ਛੱਡ ਦਾਂਗੇ।
ਅੱਛਾ, 64,000 ਦੀ।
ਹਾਂਜੀ, ਜ਼ਿਆਦਾ ਹਾਂ, ਕੋਈ 70 ਨਹੀਂ, 65,000 ਕੱਟ ਕਰ ਦੋ 18 ਕਿਲੋ
ਅੱਛਾ, ਤੇ ਦੁੱਧ 18 ਲੀਟਰ
18 ਲੀਟਰ ਪੂਰਾ ਪਿਆ।
ਚੋ ਕੇ ਖੜੇ ਕੋਈ।
ਬਿਲਕੁਲ ਘਰੋਂ ਚਵਾ ਦੋਗੇ ਜਿਹੜਾ, ਹਨਾ?
ਹਾਂ, ਤਸੱਲੀ ਕਰਕੇ ਕੋ ਖੜੇ ਕੋਈ।
ਠੀਕ ਆ।
ਹਾਂਜੀ, ਆ ਗਈ ਜੇ, ਬੱਚਾ ਮਰਿਆ ਜੀ ਬਸ।
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ? ਅੱਛਾ, ਇਹਦਾ ਬੱਚਾ ਮਰ ਗਿਆ ਵਾ।
ਹਾਂਜੀ, ਕੋਈ ਮਹੀਨੇ ਦੀ ਲਾ ਲੇ, ਕੋਈ 20 ਦਿਨਾਂ ਦੀ ਲਾ ਲੇ ਵੀਰ।
ਅੱਛਾ, 14 ਲੀਟਰ ਤਿਆਰ ਬਿਲਕੁਲ।
ਦੋ 14 ਕਿਲੋ ਤਿਆਰ ਜੀ ਹੁਣ। ਦੋ 14 ਲੀਟਰ ਤਿਆਰ ਜੀ ਪੱਕਾ।
ਪੱਕਾ ਹੈ।
ਤੋਰ ਦੋ ਫਿਰ। ਬਾਕੀ ਹੈਗੀ ਇਹ ਵੀ ਜਰਸੀ ਆ। ਲੈ ਜਾ।
ਠੰਡੀ ਸੀਲ ਪੂਰੀ ਜੀ।
ਵੀਰ ਜੀ, ਬਾਕੀ ਠੰਡੀ, ਜਿੱਥੇ ਮਰਜ਼ੀ ਬਹਿ ਜਾਓ, ਇੱਥੇ ਲੱਤਾਂ ਕੱਢ ਲਓ ਜੀ।
ਠੀਕ ਆ।
ਚਵਾ ਵੀ ਆਪਾਂ ਵਿਖਾ ਦਿੰਦੇ ਆ, ਵੇਖ ਲਓ।
ਨਾਲੇ ਸਾਡੇ ਚਵਾ ਵੀ ਤਾਂ ਹੈਗੀ, ਠੰਡੀ ਧੀਰੀ ਆ ਜਿਹੜੀ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ 35,000, ਹਜ਼ਾਰ ਵਿੱਚ ਛੱਡ ਦੇਣੀ, 34,000 ਦੀ ਹਾਂ ਨਾ।
ਅੱਛਾ, 34,000। ਠੀਕ ਹੈ ਜੀ, ਠੀਕ ਹੈ।
ਹਾਂਜੀ, ਛੋੜ ਛਾੜੀ ਹੁਣ।
ਤੇ ਬਾਕੀ ਹੁਣ ਇੱਕ ਆ ਵੀ ਤਾਜੀ ਸੂਈ ਜੇ,
ਹਾਂਜੀ, ਇਹ ਤਾਜ਼ੀ ਸੂਈ ਜੇ, ਇਹਨੂੰ 3 ਦਿਨ ਹੋ ਗਏ ਆ।
ਇਹ
3 ਦਿਨ ਹੋ ਗਏ ਨੇ ਸੂਈ ਨੂੰ। ਠੀਕ ਆ। ਤੇ ਇਹਦੇ ਕੋਲ ਤੇ ਜੇ ਬੋਲਾ ਹੀ ਹੋਣਾ ਵਾ।
ਇਹਦੇ ਕੋਲ ਬੋਲਾ ਹੀ ਜੀ।
13-14 ਕਿਲੋ ਬੋਲਾ ਹੀ ਜੀ।
ਤੇ ਇਹ ਕਿੰਨਾ ਚਵਾਈ ਜਾਊਗੀ?
ਇਹ ਚਵਾਈ ਦੋ 20 ਦੇ ਉਹ ਆਰਾਮ ਨਾਲ ਹੀ 18
ਤਾਂ
ਠੀਕ ਆ।
20 ਦੀ ਚਵਾਈ ਜਾਊਗੀ।
ਤੇ ਇਹਦਾ ਬੱਚਾ ਕਿਹੜਾ ਜੇ?
ਇਹਦਾ ਬੱਚਾ ਬਿਲਕੁਲ ਤਾਜ਼ੀ ਆ ਬੱਚੀ
ਆਹ ਰੇ ਮੱਛੀ ਹੈ।
ਅੱਛਾ, ਆਹ ਵੱਛੀ ਇਹਦੀ ਆ ਜਿਹੜੀ।
ਆਹ ਨਾੜੂ ਨਾਲ ਹੀ।
ਆ।
ਆਹ ਦੇਖ ਸਕਦੇ ਤਾਜ਼ੇ ਨਾੜੂ ਜਿਹੜਾ ਨਾਲ ਆ, ਤੇ ਕਾਫੀ ਖੂਬਸੂਰਤ ਵੱਛੀ ਆ ਜਿਹੜੀ। ਤੇ ਆਹ ਵੱਛੀ ਜਿਹੜੀ ਤੁਹਾਨੂੰ ਪਹਿਲਾਂ ਇੱਕ ਪਹਿਲਣ ਵੈੜ ਤੁਹਾਨੂੰ ਦਿਖਾਈ।
ਇਹ ਆ ਬੱਚੀ ਜੇ ਆਈ
ਅੱਛਾ, ਹਾਂ ਵਾ।
ਨਾੜੂ ਨਾਲ ਹੀ ਦੇ।
ਅੱਛਾ, ਆਹ ਵਾਲੀ ਆ, ਇਹਦਾ ਵੀ ਨਾੜੂ ਜਿਹੜਾ ਨਾਲ ਹੀ ਆ। ਤੇ ਖੋਲੋ ਫਿਰ, ਅਸੀਂ ਨਵੀਂ ਤੋਰ ਦਈਏ ਇੱਕ। ਬਾਕੀ ਸੋਹਣੀ ਵੈੜ ਹੈ ਵੀ।
ਤੇ
ਵੀਰ ਜੀ, ਇਹ ਵੀ ਠੰਡੀ ਜੇ ਬਾਹਰ ਇਤਨਾ ਹੀ ਬਹਿ ਜਾਓ ਜਿੱਥੇ ਮਰਜ਼ੀ।
ਠੰਡੀ।
ਠੀਕ ਆ,
ਇਹਦਾ ਵੀ ਚਵਾ ਵਿਖਾ ਦਈਏ ਆਪਾਂ।
ਦਿਖਾ ਦੋ ਫਿਰ।
ਹੁਣ ਵੇਖੋ ਪੂਰਾ ਐ।
ਹਾਂ, ਚੰਗੇ ਗੈਪ ਤੇ ਜੇ ਪਸਮੀ ਨਹੀਂ ਹੈ, ਪਸਮ ਕੇ ਥਣ ਇਹਨੇ ਹੋਰ ਕੱਢ ਜਾਣਾ ਵਾ।
ਹਾਂਜੀ, ਇਹ ਵੇਖ ਲਓ।
ਠੀਕ ਹੈ ਜੀ, ਚੰਗੇ ਗੈਪ ਤੇ ਥਣ ਹੈ ਜਿਹੜਾ ਇਹਦਾ ਵੀ।
ਹਾਂਜੀ,
ਤੇ ਇਹਦਾ ਫਿਰ ਮੁੱਲ
ਇਹਦਾ 55 ਕਰ ਦਈਏ।
55,000 ਕਿ ਵਿੱਚੋਂ ਕਰਨੀ ਕਿ ਛੋਟ ਛੋਟ?
ਹਾਂਜੀ, 2000 ਕਰਦਾ।
ਅੱਛਾ, 2000,
ਹਜ਼ਾਰ ਹੋਰ ਛੱਡ
52।
ਅੱਛਾ 52,000 ਦੀ ਦੇ ਦੋਗੇ।
52 ਦੇ ਦਾਂਗੇ। ਹਾਂਜੀ, ਫੋਨ ਲਾਵੇ, ਮਾਨਤਾਨ ਕਰਾਂਗੇ ਵੀਰ ਦਾ।
ਚਲੋ ਬਾਕੀ ਕੋਈ ਫੋਨ ਲਾਵੇ ਹਨਾ ਮੌਕੇ ਤੇ। ਤੇ ਹੋਰ ਕੁਛ ਕਹਿਣਾ ਫਿਰ?
ਬਸ ਜੀ, ਜਿਹੜੀਆਂ ਸੂਈਆਂ ਉਹ ਚੋ ਕੇ ਖੜੇ, ਤਸੱਲੀ ਕਰਕੇ ਕੋ ਖੜੇ।
ਵਾ ਜਿਹੜੇ ਸੂਏ।
ਸਾਰੀਆਂ ਸੂਈਆਂ ਸਵਾਈਆਂ ਹੀ ਹਨਾ, ਤੁਹਾਡੇ ਘਰੋਂ ਕੋਈ ਦੁੱਧ ਦੀ ਚਵਾਈ ਕਰਕੇ ਤਸੱਲੀ ਕਰਕੇ ਹੀ ਖੜੇ ਹਨਾ
ਹਾਂ, ਹਾਂਜੀ ਹਾਂਜੀ ਹਾਂਜੀ, ਅਸੀਂ
ਹਾਂਜੀ।
ਆਪਣੀ।
ਪਿੱਛੋਂ ਲਿਆਂਦੀਆਂ।
ਤੇ ਆਪਣੀ ਜੇ ਕਿਸੇ ਵੀਰ ਨੂੰ ਨਹੀਂ ਵੀ ਆਉਣਾ ਵੀਡੀਓ ਕਾਲ ਤੇ ਚਵਾ ਲੇ, ਪਰ ਆਪਣੀ ਤਸੱਲੀ ਕਰਕੇ ਅਗਲੇ ਦੇ ਕਿੱਲੇ ਤੋਂ ਪਸ਼ੂ ਜਿਹੜਾ ਖੋਲਿਆ ਕਰੋ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।